ਕਿਸਾਨ ਆਗੂਆਂ ਦੀ ਇਸ ਸਮੇਂ ਕੇਂਦਰੀ ਮੰਤਰੀਆਂ ਦੇ ਨਾਲ ਮੀਟਿੰਗ ਚੱਲ ਰਹੀ ਹੈ। ਤਿੰਨ ਕੇਂਦਰੀ ਮੰਤਰੀ ਪਿਊਸ਼ ਗੋਇਲ, ਅਰਜੁਨ ਮੁੰਡਾ ਤੇ ਨਿਤਿਆਨੰਦ ਰਾਏ ਦੇ ਨਾਲ ਇਹ ਮੀਟਿੰਗ ਚੱਲ ਰਹੀ ਹੈ। ਇਸ ਦੇ ਵਿੱਚੋਂ ਕੀ ਫੈਸਲਾ ਆਉਂਦਾ, ਇਸ ਦੇ ਉੱਤੇ ਸਭ ਦੀਆਂ ਨਿਗਾਹਾਂ ਬਣੀਆਂ ਹੋਈਆਂ, ਕਿਉਂਕਿ ਕਿਸਾਨ ਇਸ ਸਮੇਂ ਸ਼ੰਭੂ ਬੈਰੀਅਰ ਦੇ ਉੱਤੇ ਖੜੇ ਹੈ ਤੇ ਇੰਤਜ਼ਾਰ ਕਰ ਰਹੇ ਆ ਕਿ ਕੀ ਉਹਨਾਂ ਮਸਲਿਆਂ ਦਾ ਹੱਲ ਹੁੰਦਾ ਜਿਨ੍ਹਾਂ ਮਸਲਿਆਂ ਨੂੰ ਲੈ ਕੇ ਕਿਸਾਨ ਸ਼ੰਭੂ ਬੈਰੀਅਰ ਦੇ ਉੱਤੇ ਇਸ ਸਮੇਂ ਬੈਠੇ ਹੋਏ ਆ। ਬਹੁਤ ਸਾਰੀਆਂ ਮੰਗਾਂ ਕਿਸਾਨਾਂ ਦੀਆਂ, ਪਰ ਜਿੱਥੇ ਕਿਸਾਨ ਦਿੱਲੀ ਵੱਲ ਜਾਣ ਦੇ ਲਈ ਬਜਿੱਦਾ ਤੇ ਐਲਾਨ ਦਿੱਲੀ ਕੂਚ ਦਾ ਕੀਤਾ ਹੋਇਆ, ਤਾਂ ਉੱਥੇ ਹੀ ਦੂਜੇ ਪਾਸੇ kendra sarkar ਵੀ ਜਲਦ ਇਸ ਮਸਲੇ ਨੂੰ ਨਿਪਟਾਉਣ ਦੀ ਕੋਸ਼ਿਸ਼ ਦੇ ਵਿੱਚ ਹੈ, ਕਿਉਂਕਿ ਜਲਦ ਹੀ ਇਸ ਸਮੇਂ ਲੋਕ ਸਭਾ ਚੋਣਾਂ ਆ ਸਕਦੀਆਂ ਤੇ ਲੋਕ ਸਭਾ ਦੇ ਚੋਣਾਂ ਦੇ ਮੁੱਖ ਰੱਖਦੇ ਹੋਏ ਇੱਕ ਹੀ ਮਹੀਨੇ ਦੇ ਵਿੱਚ ਚੋਣ ਜਾਬਤਾ ਵੀ ਲੱਗ ਸਕਦਾ ਹੈ, ਸਰਕਾਰ ਦਾ ਕਾਰਜਕਾਲ ਖਤਮ ਹੋ ਸਕਦਾ ਹੈ। ਫਿਰ ਗੱਲ ਆਉਣ ਵਾਲੀ ਸਰਕਾਰ ਦੇ ਉੱਤੇ ਚਲੀ ਜਾਵੇਗੀ, ਨਵੀਂ ਸਰਕਾਰ ਹੀ ਇਸ ਦਾ ਕੋਈ ਹੱਲ ਕੱਢ ਸਕੇਗੀ। ਕੀ ਇਹ ਸਰਕਾਰ ਆਪਣੇ ਕਾਰਜਕਾਲ ਤੋਂ ਪਹਿਲਾਂ ਇਹਨਾਂ ਮਸਲਿਆਂ ਦਾ ਕੋਈ ਹੱਲ ਕੱਢਦੀ ਹੈ? ਜੇਕਰ ਕੱਢਦੀ ਹੈ ਤਾਂ ਕਿੱਥੇ ਕੁ ਸਹਿਮਤੀ ਬਣੇਗੀ? ਕਿਉਂਕਿ ਕੁਝ ਮੰਗਾਂ ਦੇ ਉੱਤੇ ਪਹਿਲਾਂ ਵੀ ਸਹਿਮਤੀ ਬਣੀ ਸੀ, ਪਰ ਐਮਐਸਪੀ ਵਰਗੀਆਂ ਜੋ ਮੰਗਾਂ ਉਹ ਅਜੇ ਵੀ ਜਿਉਂ ਦੀਆਂ ਤਿਉਂ ਸੀ। ਉਸ ਨੂੰ ਲੈ ਕੇ ਅੱਜ ਕਿਸਾਨ ਆਗੂਆਂ ਦੇ ਵੱਲੋਂ ਮੀਟਿੰਗ ਕੀਤੀ ਜਾ ਰਹੀ ਹੈ, ਜਿਸ ਦੇ ਬਾਰੇ ਵਿੱਚ ਕਿਸਾਨ ਆਗੂ ਉੱਥੇ ਜਾ ਕੇ ਫਿਰ ਸਲਾਹ ਕਰਨਗੇ। ਖੁੱਲੀ ਗੱਲਬਾਤ ਜੋ ਚਰਚਾ ਕਿਸਾਨਾਂ ਦੇ ਨਾਲ ਕੀਤੀ ਜਾਵੇਗੀ, ਜੋ ਗੱਲਾਂ ਬਾਤਾਂ ਮੀਟਿੰਗ ਦੇ ਵਿੱਚ ਹੋਣਗੀਆਂ। ਪਰ ਸਵਾਲ ਸਭ ਤੋਂ ਵੱਡਾ ਇਹ ਹੈ ਕਿ ਜੋ ਬਹੁਤ ਸਾਰੇ ਕਿਸਾਨ ਇਸ ਸਮੇਂ ਸ਼ੰਭੂ ਬੈਰੀਅਰ ਦੇ ਉੱਤੇ ਖੜੇ ਇਸ ਗੱਲ ਦਾ ਇੰਤਜ਼ਾਰ ਕਰ ਰਹੇ ਆ ਕਿ ਮੀਟਿੰਗ ਦੇ ਵਿੱਚ ਕੀ ਹੁੰਦਾ ਹੈ, ਕੀ ਉਹ ਹੁਣ ਇਸ ਮੀਟਿੰਗ ਤੋਂ ਸੰਤੁਸ਼ਟ ਹੋਣਗੇ, ਕੀ ਕਿਸਾਨ ਆਪਣੀਆਂ ਮੰਗਾਂ ਮਨਾਉਣ ਤੋਂ ਬਾਅਦ ਵਾਪਸ ਚਲੇ ਜਾਣਗੇ, ਉਹਨਾਂ ਦੀਆਂ ਮੰਗਾਂ ਮੰਨ ਲਈਆਂ ਜਾਣਗੀਆਂ, ਜਾਂ ਫਿਰ ਦਿੱਲੀ ਕੂਚ ਦਾ ਪ੍ਰੋਗਰਾਮ ਦਿੱਤਾ ਜਾਵੇਗਾ। ਜੇਕਰ ਦਿੱਲੀ ਕਿਸਾਨ ਚਲੇ ਵੀ ਜਾਂਦੇ ਨੇ ਤਾਂ ਕੀ ਦਿੱਲੀ ਜਾ ਕੇ ਜੇਕਰ ਨਵੀਂ ਸਰਕਾਰ ਆ ਜਾਂਦੀ ਹੈ ਤਾਂ ਕੁਝ ਹੱਲ ਨਿਕਲ ਸਕੇਗਾ? ਕੀ ਫਿਰ ਲੰਮਾ ਸਮਾਂ ਕਿਸਾਨਾਂ ਨੂੰ ਨਵੀਂ ਸਰਕਾਰ ਦੇ ਆਉਣ ਦਾ ਇੰਤਜ਼ਾਰ ਕਰਨਾ ਪਵੇਗਾ? ਸੋ ਬਹੁਤ ਸਾਰੇ ਸਵਾਲ ਹੈ, ਪਰ ਇਸ ਮੀਟਿੰਗ ਦੇ ਉੱਤੇ ਬਹੁਤ ਆਸਾਂ ਲੱਗੀਆਂ ਹੋਈਆਂ। ਸਰਕਾਰ ਦੀ ਵੀ ਇਹ ਕੋਸ਼ਿਸ਼ ਰਹੇਗੀ ਕਿ ਇਸ ਮੀਟਿੰਗ ਦੇ ਵਿੱਚ ਇਸ ਮਸਲੇ ਨੂੰ ਖਤਮ ਕਰ ਦਿੱਤਾ ਜਾਵੇ, ਤਾਂ ਕਿ ਮਸਲਾ ਆਉਣ ਵਾਲੀਆਂ ਚੋਣਾਂ ਦੇ ਵਿੱਚ ਪਾਰਟੀਆਂ ਦੇ ਲਈ, ਜੋ ਬੀਜੇਪੀ ਸਰਕਾਰ ਇਸ ਸਮੇਂ ਕੇਂਦਰ ਦੇ ਵਿੱਚ ਹੈ, ਉਹਨਾਂ ਦੇ ਗਲੇ ਦੀ ਹੱਡੀ ਨਾ ਬਣੇ। ਸੋ ਇਸ ਦੇ ਲਈ ਕੋਸ਼ਿਸ਼ ਇਹ ਵੀ ਰਹੇਗੀ। ਪਰ ਹੁਣ ਇਸ ਮੀਟਿੰਗ ਦੇ ਉੱਤੇ ਜੋ ਸਭ ਦੀ ਨਜ਼ਰ ਬਣੀ ਹੋਈ ਹੈ, ਇਸ ਮੀਟਿੰਗ ਦੇ ਵਿੱਚ ਹੁੰਦਾ ਕੀ ਹੈ, ਇਹ ਦੇਖਣ ਵਾਲੀ ਗੱਲ ਰਹੇਗੀ। ਪਰ ਫਿਲਹਾਲ ਚੌਦਾਂ ਜਥੇਬੰਦੀਆਂ ਦੇ ਆਗੂ ਤਿੰਨ ਕੇਂਦਰੀ ਮੰਤਰੀਆਂ ਦੇ ਨਾਲ ਮੀਟਿੰਗ ਕਰ ਰਹੇ ਆ, ਜਿਨ੍ਹਾਂ ਦੇ ਵਿੱਚ ਅਰਜੁਨ ਮੁੰਡਾ, ਨਿਤਿਆਨੰਦ ਰਾਏ ਤੇ ਪਿਊਸ਼ ਗੋਇਲ ਇਸ ਸਮੇਂ ਇਸ ਮੀਟਿੰਗ ਦੇ ਵਿੱਚ ਨੇ। ਪਹਿਲਾਂ ਵੀ ਜੇ ਗੱਲ ਕਰੀਏ ਤਾਂ ਦੋ ਮੀਟਿੰਗਾਂ ਅਸਫਲ ਰਹਿ ਚੁੱਕੀਆਂ। ਬੀਤੀ ਮੀਟਿੰਗ ਵੀ ਲਗਾਤਾਰ ਤਿੰਨ ਸਾਢੇ ਤਿੰਨ ਘੰਟੇ ਤੱਕ ਚੱਲੀ ਸੀ। ਪਰ ਹੁਣ ਇਹ ਮੀਟਿੰਗ ਕਿੰਨੀ ਲੰਮੀ ਹੁੰਦੀ ਹੈ, ਕਿਹੜੇ ਮੁੱਦਿਆਂ ਦੇ ਉੱਤੇ ਚਰਚਾ ਹੁੰਦੀ ਹੈ, ਕਿ ਸਾਰੀਆਂ ਮੰਗਾਂ ਮੰਨ ਲਈਆਂ ਜਾਂਦੀਆਂ ਜਾਂ ਕੁਝ ਮੰਗਾਂ ਉਸੇ ਤਰ੍ਹਾਂ ਰਹਿ ਜਾਣਗੀਆਂ। ਦੂਜੇ ਪਾਸੇ ਸਿਕਿਉਰਿਟੀ ਜੋ ਵੱਧ ਇੰਤਜ਼ਾਮ ਹਰਿਆਣਾ ਸਰਕਾਰ ਦੇ ਵੱਲੋਂ ਕੀਤੇ ਹੋਏ ਆ, ਤਾਂ ਉੱਥੇ ਮੁੱਖ ਮੰਤਰੀ ਮਨੋਹਰ ਲਾਲ ਖੱਟੜ ਦੇ ਵੀ ਬਹੁਤ ਸਾਰੇ ਬਿਆਨ ਆਏ ਆ ਕਿ ਕਿਸਾਨਾਂ ਦੇ ਅਸੀਂ ਖਿਲਾਫ ਨਹੀਂ, ਕਿਤੇ ਨਾ ਕਿਤੇ ਨਰਮ ਐਂਗਲ ਵੀ ਦਿਖਾਇਆ ਜਾ ਰਿਹਾ, ਪਰ ਨਾਲ ਇਹ ਵੀ ਦੱਸਿਆ ਜਾ ਰਿਹਾ, ਜੋ ਆਪਣੇ ਪੱਖ ਵੀ ਰੱਖੇ ਜਾ ਰਹੇ ਨੇ ਕਿ ਕਿਸਾਨਾਂ ਦਾ ਤਰੀਕਾ ਠੀਕ ਨਹੀਂ, ਕਿਸਾਨ ਸਾਡੇ ਆਪਣੇ ਆ, ਅਜਿਹੀਆਂ ਗੱਲਾਂ ਵੀ ਕੀਤੀਆਂ ਜਾ ਰਹੀਆਂ। ਬਹੁਤ ਸਾਰੀਆਂ ਅਲੱਗ-ਅਲੱਗ ਤਸਵੀਰਾਂ ਆ ਰਹੀਆਂ। ਮਨੋਹਰ ਲਾਲ ਖੱਟੜ ਵੱਲੋਂ ਇਹ ਵੀ ਕਿਹਾ ਗਿਆ ਕਿ ਕਿਸਾਨਾਂ ਨੂੰ ਟਰੈਕਟਰਾਂ ਦੇ ਉੱਤੇ ਨਹੀਂ ਆਉਣਾ ਚਾਹੀਦਾ, ਕੀ ਪਤਾ ਉਹ ਟਰੈਕਟਰ ਟਰਾਲੀਆਂ ਦੇ ਵਿੱਚ ਆ ਕੇ ਕੀ ਅਜਿਹਾ ਲੈ ਆਉਣ ਦਿੱਲੀ ਰਾਜਧਾਨੀ ਦੇ ਵਿੱਚ, ਇਸ ਚੀਜ਼ ਦਾ ਵੀ ਸਾਨੂੰ ਖਤਰਾ ਹੈ ਤੇ ਸਾਨੂੰ ਇਹ ਵੀ ਖਤਰਾ ਵੀ ਹੋਰ ਲੋਕ ਤੰਗ ਪਰੇਸ਼ਾਨ ਨਾ ਹੋਣ। ਸੋ ਬਹੁਤ ਸਾਰੀਆਂ ਗੱਲਾਂ ਹਰਿਆਣਾ ਸਰਕਾਰ ਵੱਲੋਂ ਵੀ ਕੀਤੀਆਂ ਜਾ ਰਹੀਆਂ, ਪਰ ਫਿਰ ਕਿਸਾਨਾਂ ਦੀਆਂ ਜਿੱਥੇ ਨਿਗਾਹਾਂ ਇਸ ਮੀਟਿੰਗ ਦੇ ਉੱਤੇ ਬਣੀਆਂ ਹੋਈਆਂ, ਤਾਂ ਬਹੁਤ ਸਾਰੇ ਲੋਕ ਹੋਰ ਵੀ ਜੋ ਵੱਖ-ਵੱਖ ਕਿੱਤਿਆਂ ਦੇ ਨਾਲ ਜੁੜੇ ਹੋਏ ਆ, ਇਸ ਮੀਟਿੰਗ ਦੇ ਉੱਤੇ ਨਜ਼ਰਾਂ ਗਡਾਈ ਬੈਠੇ ਆ ਤੇ ਇਹ ਵੀ ਸੋਚ ਰਹੇ ਆ ਕਿ ਕੀ ਚੋਣ ਜਾਬਤਾ ਲੱਭਣ ਤੋਂ ਲੱਗਣ ਤੋਂ ਪਹਿਲਾਂ, ਇਸ ਸਰਕਾਰ ਦੇ ਕਾਰਜਕਾਲ ਖਤਮ ਹੋਣ ਤੋਂ ਪਹਿਲਾਂ ਇਸ ਮੀਟਿੰਗ ਦਾ ਕੋਈ ਹੱਲ ਨਿਕਲ ਸਕੇਗਾ। ਹੁਣ ਇਹ ਦੇਖਣ ਵਾਲੀ ਗੱਲ ਰਹੇਗੀ, ਇਹ ਮੀਟਿੰਗ ਆਖਰੀ ਮੀਟਿੰਗ ਹੋਵੇਗੀ ਜਾਂ ਇੱਕ ਦੋ ਦਿਨਾਂ ਦੇ ਵਿੱਚ ਕੋਈ ਹੋਰ ਮੀਟਿੰਗ ਦੇ ਉੱਤੇ ਵਿਚਾਰ ਕੀਤਾ ਜਾਵੇਗਾ, ਜਾਂ ਫਿਰ ਕਮੇਟੀਆਂ ਦੇ ਗਠਨ ਬਣਾਉਣ ਦੀਆਂ ਗੱਲਾਂ ਚੱਲਣਗੀਆਂ, ਜਾਂ ਫਿਰ ਕਿਸਾਨ ਆਗੂ ਅੱਗੇ ਕੂਚ ਕਰਨ ਦਾ ਐਲਾਨ ਕਰਨਗੇ। ਜੇਕਰ ਅੱਗੇ ਕੂਚ ਕਰਨਗੇ ਤਾਂ ਜਾਣਗੇ ਕਿੱਥੇ ਤੱਕ, ਕਿਉਂਕਿ ਅੱਗੇ ਵੀ ਸਿਕਿਉਰਿਟੀ ਬਹੁਤ ਸਖਤ ਲੱਗੀ ਹੋਈ ਹੈ। ਸੋਸ਼ਲ ਮੀਡੀਆ ਦੇ ਉੱਤੇ ਬਹੁਤ ਸਾਰੀਆਂ ਚਰਚਾਵਾਂ ਚੱਲ ਰਹੀਆਂ ਤੇ ਇਹ ਵੀ ਚਰਚਾਵਾਂ ਚੱਲ ਰਹੀਆਂ ਕਿ ਜੇਕਰ ਕਿਸਾਨ ਅੱਗੇ ਵੀ ਚਲੇ ਵੀ ਜਾਂਦੇ ਆ ਤਾਂ ਦਿੱਲੀ ਦੇ ਵਿੱਚ ਐਂਟਰ ਨਹੀਂ ਹੋ ਸਕਣਗੇ ਸ਼ਾਇਦ, ਕਿਉਂਕਿ ਅੱਗੇ ਬਹੁਤ ਸਾਰੀਆਂ ਵੱਡੀਆਂ ਰੋਕਾਂ ਕਿਸਾਨਾਂ ਦੇ ਲਈ ਤਿਆਰ ਨੇ।